ਅਕਸਰ ਕਿਹਾ ਜਾਂਦਾ ਹੈ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ। ਤੇਜ਼ ਰਫ਼ਤਾਰ ਨਾਲ ਸੜਕ ਤੇ ਚਲਾਇਆ ਵਾਹਨ ਅਕਸਰ ਹੀ ਘਟਨਾ ਨੂੰ ਜਨਮ ਦਿੰਦਾ ਹੈ। ਤਸਵੀਰਾਂ ਰੂਹ ਕੰਬਾਊ ਨੇ। ਫਰੀਦਕੋਟ ਦੀ ਸੜਕ ਤੇ ਵਾਪਰੇ ਇਸ ਦਰਦਨਾਕ ਹਾਦਸੇ ਨੇ ਪੰਜ ਨੂੰ ਮੌਤ ਦੀ ਨੀਂਦ ਸੁਆ ਦਿੱਤਾ। ਦਰਅਸਲ ਧਾਰਮਿਕ ਸਥਾਨ ਤੋਂ ਮੱਥਾ ਟੇਕ ਸ਼ਰਧਾਲੂਆਂ ਨਾਲ ਭਰੇ ਛੋਟੇ ਹਾਥੀ ਦੀ ਬੋਰੀਆਂ ਨਾਲ ਭਰੇ ਓਵਰਲੋਡਡ ਟਰੱਕ ਨਾਲ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਛੋਟੇ ਹਾਥੀ ਵਿੱਚ ਸਵਾਰ ਦੋ ਔਰਤਾਂ ਅਤੇ ਤਿੰਨ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇਸ ਹਾਦਸੇ ਵਿੱਚ ਕਈ ਸ਼ਰਧਾਲੂ ਜ਼ਖਮੀ ਵੀ ਹੋ ਗਏ। ਛੋਟੇ ਹਾਥੀ ਸਵਾਰ ਵਿਅਕਤੀ ਨੇ ਦੱਸਿਆ ਕਿ ਉਹ ਮੁਰਾੜ ਕਲਾਂ ਦੇ ਰਹਿਣ ਵਾਲੇ ਨੇ ਅਤੇ ਤੇਜ਼ ਰਫ਼ਤਾਰ ਟਰੱਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ।
ਸੁਰੇਸ਼ ਕੁਮਾਰ ਜੀ, ਕੀ ਭਾਣਾ ਬੀਤਿਆ ਹੈ?
ਹੁਣ ਜੀ ਅਸੀਂ ਆ ਰਹੇ ਸੀ ਜੀ ਅੱਗੋਂ ਜੀ, ਅਸੀਂ ਆਪਦੀ ਸਾਈਡ ਬਾਬੇ ਪੀਰ ਨਿਗਾਹੇ ਤੋਂ ਆ ਰਹੇ ਸੀਗੇ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ ਆਪਦੀ ਸਾਈਡ ਤੇ ਅੱਗੋਂ ਸੀ ਜਦ ਟਰਾਲਾ ਦੇਖਿਆ, ਅਸੀਂ ਰੋਕ ਚੁੱਕੇ ਸੀਗੇ ਜੀ।
ਤੁਸੀਂ ਕਾਹਦੇ ਤੇ ਸੀ?
ਅਸੀਂ ਛੋਟੇ ਹਾਥੀ ਤੇ ਸੀਗੇ ਜੀ। ਸਾਨੂੰ ਇੱਕੇ ਵਾਰੀ ਜਦ ਟਰਾਲੇ ਨੇ ਫੇਟ ਮਾਰੀ, ਚੱਕ ਕੇ ਸਾਡੀ ਦੋਵੇਂ ਪਾਸੇ ਖੇੜਤੇ ਜੀ। ਅਗਲਾ ਪਾਸਾ ਅੱਡ ਕਰਤਾ, ਪਿਛਲਾ ਅੱਡ ਕਰਤਾ ਜੀ। ਇਹਦੇ ਵਿੱਚ ਸਾਡੀ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ ਜੀ। ਇੱਕ ਮੇਰੀ ਵਾਈਫ ਦੀ, ਦੋ ਮੇਰੇ ਯਾਰ ਦੋਸਤ ਸੀ, ਇੱਕ ਡਰਾਈਵਰ ਦੀ। ਇਸ ਪੰਜ ਜਣੇ ਇਸ ਤੱਕ ਤੋਂ ਮੌਤ ਚੁੱਕੇ ਆ। ਇੱਕੋ ਪਿੰਡ ਦੇ ਸੀਗੇ ਜੀ, ਮਰਾੜ ਕਲਾਂ ਦੇ ਜੀ।
ਤੁਸੀਂ ਵੀ ਸਵਾਰ ਸੀ ਉਹਦੇ ਵਿੱਚ?
ਹਾਂਜੀ, ਮੈਂ ਵੀ ਸਵਾਰ ਸੀ ਉਸ 'ਚ।
ਬਾਕੀਆਂ ਸੱਟਾਂ ਵੀ ਵੱਜੀਆਂ?
ਸੱਟਾਂ ਵੀ ਵੱਜੀਆਂ ਜੀ।
ਕਿੰਨੇ ਬੰਦੇ ਸਵਾਰ ਸੀ ਉਹਦੇ ਵਿੱਚ?
ਤਕਰੀਬਨ ਜੀ ਬੰਦੇ ਅਸੀਂ 10-11 ਬੰਦੇ ਸੀ, ਵਿੱਚ ਬੱਚੇ ਸੀਗੇ ਜੀ, ਤਿੰਨ ਚਾਰ ਬੱਚੇ ਸੀਗੇ।
ਕੋਈ ਜ਼ਖਮੀ ਵੀ ਹੋਏ?
ਜ਼ਖਮੀ ਸਾਰੇ ਹੀ ਹੋਏ ਆ ਜੀ।
ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈਗਾ ਜੀ।
ਤੇ ਉਹ ਟਰੱਕ ਵਾਲਾ?
ਟਰੱਕ ਵਾਲਾ ਜੀ ਉੱਥੇ ਹੀ ਸੀਗਾ ਜੀ, ਦੇਖੋ ਫੜਿਆ ਹੋਇਆ ਹੈਗਾ ਜੀ।
ਪਿੰਡ ਵਾਸੀਆਂ ਨੇ ਵੀ ਗੱਲ ਕਰਦਿਆਂ ਜਿੱਥੇ ਇਸ ਹਾਦਸੇ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਦੋਸ਼ੀ ਟਰੱਕ ਡਰਾਈਵਰ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ।
ਇਹ ਰਾਤ ਕਰੀਬ 1:30 ਵਜੇ ਦਾ ਸਮਾਂ ਸੀ। ਪਿੰਡ ਮਰਾੜ ਕਲਾਂ, ਮੇਰਾ ਪਿੰਡ ਮਰਾੜ ਕਲਾਂ, ਉੱਥੋਂ ਦੇ 14 15 ਆਦਮੀ, ਔਰਤਾਂ, ਬੱਚੇ ਪੀਰ ਨਿਗਾਹੇ ਵਾਲਾ ਜਿਹੜਾ ਬਾਬਾ ਨਿਗਾਹੇ ਵਾਲੇ ਦਾ ਡੇਰਾ, ਉੱਥੋਂ ਜਾ ਕੇ ਆ ਰਹੇ ਸੀ। ਰਸਤੇ ਦੇ ਵਿੱਚ ਪੰਜਗਰਾਈਂ ਹੱਦ ਆ ਜਿਹੜੀ, ਉਹਦੇ ਕੋਲੇ ਇੱਕ ਭਰਿਆ ਹੋਇਆ ਘੋੜਾ ਟਰਾਲਾ, ਉਹਦੇ ਨਾਲ ਇਹਨਾਂ ਦੀ ਟੱਕਰ ਹੋਈ ਹੈ ਤੇ ਕੁਝ ਉੱਥੇ ਮੌਤਾਂ ਹੋ ਗਈਆਂ। ਹੁਣ ਤੱਕ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ। ਬੜਾ ਭਿਆਨਕ ਹਾਦਸਾ ਸੀ।
ਮਰਨ ਵਾਲਿਆਂ ਦੀ ਕੀ ਡਿਟੇਲ ਉਹਦੇ ਵਿੱਚ? ਕਿੰਨੇ ਬੱਚੇ ਵੀ ਸੀ ਜਾਂ ਸਾਰੇ?
ਦੋ ਲੇਡੀਜ਼ ਆ, ਤਿੰਨ ਆਦਮੀ ਆ, ਨੌਜਵਾਨ ਹੀ ਆ ਸਾਰੇ।
ਤੇ ਉਹ ਕਿੰਨੇ ਬੰਦੇ ਸਵਾਰ ਸੀ ਉਹਦੇ ਵਿੱਚ?
ਇਹ ਨਹੀਂ ਮੈਨੂੰ ਪਤਾ ਕਿੰਨੇ ਬੰਦੇ, ਮੈਂ ਇੱਥੇ ਆਇਆ, ਮੈਨੂੰ ਇਹ ਨਹੀਂ ਪਤਾ।
ਠੀਕ ਹੈ।